ਆਦਮੀ ਪਾਰਟੀ, ਆਮ ਆਦਮੀ ਪਾਰਟੀ। ਇਹ ਕੇ.ਪੀ ਸੰਧੂ। ਉਹ ਤੁਹਾਡੇ ਸਹਾਰੇ ਦੀ ਲੋੜ ਆ। ਜੇ ਤੁਸੀਂ ਇਮਾਨਦਾਰੀ, ਲਗਨ, ਮਿਹਨਤ ਨਾਲ ਕੰਮ ਕਰੋ।
ਅੱਜ ਦੇ ਇਸ ਫੰਕਸ਼ਨ ਦੇ ਵਿੱਚ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਕੈਬਨਿਟ ਮੰਤਰੀ ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਦੇ ਨਾਲ ਮੇਰੇ ਫਾਦਰ ਸਾਹਿਬ ਸਰਦਾਰ ਜਗਮੋਹਨ ਸਿੰਘ ਬੱਬੂ ਘੁੰਮਣ ਜੀ, ਡਾਕਟਰ ਹਰਮਿੰਦਰ ਬਖਸ਼ੀ ਜੀ, ਮੈਡਮ ਕਰਮਜੀਤ ਜੀ, ਮੇਰੇ ਵੱਡੇ ਵੀਰ ਇੰਪਰੂਵਮੈਂਟ ਟਰਸਟ ਦੇ ਨਵੇਂ ਬਣੇ ਚੇਅਰਮੈਨ ਗੁਰਵਿੰਦਰ ਸਿੰਘ ਪਾਵਲਾ ਜੀ, ਔਰ ਸਾਹਮਣੇ ਜਿੰਨੇ ਵੀ ਤੁਸੀਂ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ, ਆੜ੍ਹਤੀ ਯੂਨੀਅਨ, ਸਬਜ਼ੀ ਮੰਡੀ ਯੂਨੀਅਨ, ਸ਼ੈਲਰ ਯੂਨੀਅਨ, ਪ੍ਰੈਸ ਵਾਲੇ ਵੀਰ, ਵਕੀਲ ਭਾਈਚਾਰਾ, ਸਾਡੀਆਂ ਨਿਹੰਗ ਜਥੇਬੰਦੀਆਂ, ਜਿੰਨੇ ਵੀ ਤੁਸੀਂ ਸਾਰੇ ਜਾਣੇ ਇੱਥੇ ਬੈਠੇ ਹੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬਹੁਤੀ ਬੁਲਾਈ ਨਹੀਂ ਗਈ ਜਿਵੇਂ ਬੁਲਾਉਣੀ ਚਾਹੀਦੀ ਸੀ, ਦੁਬਾਰਾ ਫਤਿਹ ਬੁਲਾਉਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪ੍ਰਣਾਮ, ਸਾਰਿਆਂ ਨੂੰ ਨਮਸਕਾਰ। ਅੱਜ ਜਿਸ ਕੰਮ ਵਾਸਤੇ ਆਪਾਂ ਖੁਸ਼ੀ ਦੇ ਸਮੇਂ ਵਿੱਚ ਇੱਥੇ ਇਕੱਠੇ ਹੋਏ ਹਾਂ, ਮੇਰੇ ਵੀਰ ਕੰਵਲਪ੍ਰੀਤ ਸਿੰਘ ਸੰਧੂ ਸਾਹਿਬ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ, ਮੁੱਖ ਮੰਤਰੀ ਸਾਹਿਬ ਵੱਲੋਂ ਬਹੁਤ ਵੱਡਾ ਮਾਣ ਸਤਿਕਾਰ, ਇੱਜ਼ਤ ਬਖਸ਼ੀ ਗਈ ਹੈ, ਜਿੱਥੇ ਮੈਂ ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਵਧਾਈ ਦਿੰਦਾ। ਉਹਨਾਂ ਦੇ ਪਿਤਾ ਜੀ ਬੈਠੇ ਨੇ, ਮਾਤਾ ਜੀ ਬੈਠੇ ਨੇ, ਪਰਿਵਾਰ ਬਾਕੀ ਬੈਠਾ ਸਾਰਾ, ਸਮੁੱਚੇ ਪਿੰਡ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੂੰ ਇਹ ਬਹੁਤ ਵੱਡਾ ਮਾਣ ਸਤਿਕਾਰ ਪੰਜਾਬ ਸਰਕਾਰ ਵੱਲੋਂ ਦਿੱਤਾ ਗਿਆ। ਤੁਸੀਂ ਸਾਰੇ ਜਾਣੇ ਇਸ ਵੀਰ ਬਾਰੇ ਜਾਣਦੇ ਹੋ, ਇਸ ਪਰਿਵਾਰ ਬਾਰੇ ਜਾਣਦੇ ਹੋ, ਮੈਨੂੰ ਬਹੁਤਾ ਦੱਸਣ ਦੀ ਲੋੜ ਨਹੀਂ। ਇਸ ਪਰਿਵਾਰ ਦੀ ਸ਼ਰਾਫਤ, ਇਸ ਪਰਿਵਾਰ ਦੀ ਮਿਹਨਤ, ਇਸ ਪਰਿਵਾਰ ਦਾ ਲੋਕਾਂ ਦੇ ਨਾਲ ਮਿਲਣ ਜੁਲਣ ਤੁਸੀਂ ਸਾਰੇ ਜਾਣੇ ਚੰਗੀ ਤਰ੍ਹਾਂ ਜਾਣਦੇ ਹੋ। ਔਰ ਮੈਨੂੰ ਇਹ ਲੱਗਦਾ ਹੈ ਕਿ ਪਹਿਲੀ ਵਾਰ ਹੈ ਕਿ ਜੇ ਕਿਸੇ ਆਮ ਪਰਿਵਾਰ ਨੂੰ ਇਹ ਚੇਅਰਮੈਨੀ ਦਿੱਤੀ ਗਈ, ਨਹੀਂ ਤਾਂ ਉਹਨਾਂ ਲੋਕਾਂ ਨੂੰ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਜਿਨ੍ਹਾਂ ਦੀ ਉੱਪਰ ਤੱਕ ਪਹੁੰਚ ਹੁੰਦੀ ਸੀ, ਜਿਨ੍ਹਾਂ ਦੀ ਉੱਪਰ ਮੁੱਖ ਮੰਤਰੀ ਤੱਕ ਜਿੱਥੋਂ ਜੈਸ ਹੁੰਦੀ ਸੀ, ਉਹਨਾਂ ਨੂੰ ਜਾ ਕੇ ਚੇਅਰਮੈਨੀਆਂ ਦਿੱਤੀਆਂ ਜਾਂਦੀਆਂ ਸੀ। ਔਰ ਇਸ ਚੇਅਰਮੈਨੀ ਦੀ ਕੀਮਤ ਅਸੀਂ ਜਾਣਦੇ ਹਾਂ ਚੰਗੀ ਤਰ੍ਹਾਂ, ਕਿਉਂਕਿ ਅਸੀਂ ਪੈਂਤੀ ਸਾਲ ਤੋਂ ਸਿਆਸਤ ਦੇ ਵਿੱਚ ਲੱਗੇ ਹੋਏ ਹਾਂ ਔਰ ਹਰ ਵਾਰ ਜਦੋਂ ਵੋਟਾਂ ਦੀ ਵਾਰੀ ਆਉਣੀ, ਵੋਟਾਂ ਅਸੀਂ ਪਾਉਣੀਆਂ, ਜਿਹਦੇ ਨਾਲ ਅਸੀਂ ਜੁੜੇ ਹੋਏ ਸੀ, ਮਿਹਨਤ ਵੀ ਕਰਨੀ ਵੋਟਾਂ ਦੇ ਵੇਲੇ। ਔਰ ਜਦੋਂ ਵੋਟਾਂ ਤੋਂ ਬਾਅਦ, ਕਿਉਂਕਿ ਇੱਕ ਇਹ ਹੀ ਵੱਡੀ ਚੇਅਰਮੈਨ ਹੁੰਦੀ ਸੀ ਜਿਹੜੀ ਜ਼ਿਮੀਂਦਾਰ ਭਾਈਚਾਰੇ ਨਾਲ ਜੁੜੀ ਹੁੰਦੀ ਸੀ, ਪਿੰਡਾਂ ਦੇ ਨਾਲ ਜੁੜੀ ਹੁੰਦੀ ਸੀ, ਔਰ ਜਦੋਂ ਚੇਅਰਮੈਨ ਦੀ ਵਾਰੀ ਆਉਣੀ ਉਦੋਂ ਟਾਲ ਮਟੋਲ ਕੀਤਾ ਜਾਣਾ। ਪੰਜ ਪੰਜ ਸਾਲ ਲੰਘਾ ਦੇਣੇ ਇਦਾਂ ਹੀ, ਚੰਡੀਗੜ੍ਹ ਦੇ ਗੇੜੇ ਮਾਰ ਮਾਰ ਕੇ ਥੱਕ ਜਾਣਾ। ਆਜੋ ਜੀ ਅੱਜ ਬਾਦਲ ਸਾਹਿਬ ਨੂੰ ਮਿਲਣਾ, ਆਜੋ ਜੀ ਅੱਜ ਛੋਟੇ ਬਾਦਲ ਸਾਹਿਬ ਨੂੰ ਮਿਲਣਾ, ਅੱਜ ਉਹਨੂੰ ਮਿਲਣਾ, ਅਗਲੇ ਹਫਤੇ ਤੁਹਾਡੀ ਅਨਾਉਂਸ ਹੋ ਰਹੀ ਹੈ ਜੀ। ਤੇ ਪੈਂਤੀ ਸਾਲ ਦੇ ਵਿੱਚ ਅਸੀਂ ਉਹ ਚੇਅਰਮੈਨ ਦੀ ਕੁਰਸੀ ਤੇ ਨਹੀਂ ਬਹਿ ਸਕੇ। ਔਰ ਗੁਰੂ ਸਾਹਿਬ ਦੀ ਦੇਖੋ ਕਿੱਦਾਂ ਦੀ ਅਪਾਰ ਕਿਰਪਾ ਹੋਈ ਹੈ, ਪਰਮਾਤਮਾ ਨੇ ਕਿੱਦਾਂ ਦੀ ਅਪਾਰ ਕਿਰਪਾ ਕੀਤੀ ਹੈ ਕਿ ਅਸੀਂ ਉਹ ਚੇਅਰਮੈਨ ਦੀ ਕੁਰਸੀ ਤੇ ਨਹੀਂ ਬਹਿ ਸਕੇ, ਪਰ ਆਪਾਂ ਛੋਟੇ ਭਰਾ ਨੂੰ ਬਿਠਾਉਣ ਜੋਗੇ ਹੋ ਗਏ। ਉਹ ਕਿਹਨੇ ਕੀਤਾ? ਉਹ ਤੁਸੀਂ ਦਸੂਹੇ ਦੇ ਲੋਕਾਂ ਨੇ, ਦਸੂਹੇ ਦੀ ਸੰਗਤ ਨੇ ਸਾਨੂੰ ਇੰਨੀ ਤਾਕਤ ਦਿੱਤੀ। ਜਿਸ ਦਿਨ ਅੱਜ ਤੋਂ ਪਰਮਾਤਮਾ ਦੀ ਬੜੀ ਅਪਾਰ ਕਿਰਪਾ ਹੈ, ਕੋਈ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ, ਕੋਈ ਘਾਟ ਨਹੀਂ ਹੈਗੀ, ਕੋਈ ਜਿਹਨੇ ਵੋਟ ਨਹੀਂ ਪਾਈ ਉਹ ਵੀ ਸਾਡੇ ਕੋਲ ਆਉਂਦਾ। ਪਰ ਜਦੋਂ ਔਖਾ ਸਮਾਂ ਸੀਗਾ, ਜਦੋਂ ਔਖਾ ਸਮਾਂ ਸੀਗਾ, ਜਦੋਂ ਪਿੰਡਾਂ ਦੇ ਵਿੱਚ ਬਹਿਣ ਨੂੰ ਕੁਰਸੀ ਵੀ ਨਹੀਂ ਲੋਕ ਦਿੰਦੇ ਸੀਗੇ, ਉਦੋਂ ਜਿਨ੍ਹਾਂ ਲੋਕਾਂ ਨੇ ਸਾਥ ਦਿੱਤਾ, ਕਿੰਨੀ ਮਿਹਨਤ ਕੀਤੀ ਸਾਰਿਆਂ ਨੇ, ਤੁਸੀਂ ਮੇਰੇ ਨਾਲੋਂ ਜ਼ਿਆਦਾ ਜਾਣਦੇ ਹੋ। ਇੱਕ ਇੱਕ ਬੰਦੇ ਨੇ ਇੱਕ ਇੱਕ ਪਿੰਡ ਕੱਢਿਆ, ਡੋਰ ਟੂ ਡੋਰ, ਹਰ ਘਰ ਦਾ ਦਰਵਾਜ਼ਾ ਖੜਕਾਇਆ, ਫੇਰ ਜਾ ਕੇ ਕੁਰਸੀ ਮਿਲੀ ਹੈ, ਨਹੀਂ ਤਾਂ ਉੱਦਾਂ ਕੁਰਸੀ ਨਹੀਂ ਮਿਲਦੀ। ਔਰ ਬਹੁਤ ਮਿਹਨਤ ਕੀਤੀ ਹੈ ਤੁਸੀਂ, ਔਰ ਤੁਹਾਡੀ ਸਾਰਿਆਂ ਦੀ ਮਿਹਨਤ ਮਿਹਨਤ ਦੇ ਕਰਕੇ ਆ ਜਿਹੜੀ ਚੇਅਰਮੈਨੀ ਕੰਵਲਪ੍ਰੀਤ ਸਿੰਘ ਸੰਧੂ ਸਾਹਿਬ ਨੂੰ ਇਹ ਅੱਜ ਮਿਲੀ ਹੈ। ਔਰ ਮੈਂ ਧੰਨਵਾਦ ਕਰਦਾ ਪਰਮਾਤਮਾ ਦਾ, ਜਿਨ੍ਹਾਂ ਨੇ ਸਾਨੂੰ ਸੋਝੀ ਬਖਸ਼ੀ ਹੈ, ਜਿਨ੍ਹਾਂ ਨੇ ਸਾਨੂੰ ਇਹ ਦੱਸਿਆ ਹੈ ਕਿ ਆ ਜਿਹੜੇ ਕੰਮ ਨੇ ਲੋਕਾਂ ਦੇ ਕੰਮ ਦੇ ਜ਼ਰੀਏ ਸਾਰਾ ਕੁਝ ਮਿਲ ਸਕਦਾ। ਔਰ ਅਸੀਂ ਮਿਹਨਤ ਕਰ ਰਹੇ ਹਾਂ, ਸਾਡਾ ਸਾਰਾ ਪਰਿਵਾਰ, ਸਾਡੀ ਸਾਰੀ ਟੀਮ ਇਮਾਨਦਾਰੀ ਨਾਲ ਤਿੰਨ ਸਾਲ ਹੋ ਗਏ, ਤਿੰਨਾਂ ਸਾਲਾਂ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰਕੇ ਦਿਖਾਇਆ ਲੋਕਾਂ, ਤਿੰਨਾਂ ਸਾਲਾਂ ਦੇ ਵਿੱਚ ਲੋਕਾਂ ਦੇ ਵਿੱਚ ਵਿਚਰ ਕੇ ਦਿਖਾਇਆ, ਤਿੰਨਾਂ ਸਾਲਾਂ ਦੇ ਵਿੱਚ ਲੋਕਾਂ ਦੇ ਕੰਮ ਕਰਕੇ ਦਿਖਾਇਆ, ਤਿੰਨਾਂ ਸਾਲਾਂ 'ਚ ਪਿੰਡਾਂ 'ਚ ਜਾ ਕੇ ਦਿਖਾਇਆ ਕਿ ਕੋਈ ਇਹ ਨਹੀਂ ਕਿ ਇੱਕ ਵਾਰੀ ਐਮਐਲਏ ਬਣ ਜਾਓ, ਪੰਜ ਸਾਲ ਬਾਅਦ ਮੂੰਹ ਦਿਖਾਓ। ਤਿੰਨਾਂ ਸਾਲਾਂ 'ਚ ਦਸ ਦਸ ਵਾਰੀ ਪਿੰਡਾਂ 'ਚ ਗਏ ਆ, ਤਿੰਨਾਂ ਸਾਲਾਂ 'ਚ ਕਈ ਪਿੰਡ ਇਦਾਂ ਦੇ ਮੈਂ ਵੀਹ ਵੀਹ ਵਾਰੀ ਵੀ ਜਾ ਕੇ ਆਇਆ। ਔਰ ਦੋ ਸਾਲ ਹੋ ਰਿਹਾ ਜੇ ਸਰਕਾਰ ਦੇ, ਬਹੁਤ ਕੰਮ ਤੁਹਾਡੀ ਸਰਕਾਰ ਨੇ ਅਜੇ ਕਰਨੇ ਆ, ਜਿਹੜੇ ਕੀਤੇ ਆ ਉਹ ਵੀ ਬਹੁਤ ਵਧੀਆ ਕੀਤੇ ਆ, ਔਰ ਦੋਵਾਂ ਸਾਲਾਂ 'ਚ ਹੋਰ ਜਿਹੜੇ ਕੰਮ ਤੁਹਾਡੀ ਜਿਹੜੀ ਸਰਕਾਰ ਹੈ ਕਰਨ ਜਾ ਰਹੀ ਹੈ। ਔਰ ਇਹ ਬਹੁਤ ਵੱਡਾ ਮਾਣ ਸਤਿਕਾਰ ਸਾਨੂੰ ਮੁੱਖ ਮੰਤਰੀ ਸਾਹਿਬ ਵੱਲੋਂ ਮਿਲਿਆ। ਮੈਂ ਧੰਨਵਾਦ ਕਰਦਾ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਰੱਖਿਆ। ਔਰ ਧੰਨਵਾਦ ਕਰਦਾ ਮਾਣਯੋਗ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਆਪਣੇ ਬਹੁਤ ਰੁਝੇਵੇਂ ਸੀਗੇ, ਬਹੁਤ ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਵੀਰ ਨੂੰ, ਇਸ ਪਰਿਵਾਰ ਨੂੰ ਅੱਜ ਹੌਸਲਾ ਅਫਜ਼ਾਈ ਦੇਣ ਵਾਸਤੇ, ਉਹਨਾਂ ਦਾ ਮਾਣ ਸਤਿਕਾਰ ਕਰਨ ਵਾਸਤੇ ਇੱਥੇ ਪਹੁੰਚੇ। ਔਰ ਮੈਂ ਬਹੁਤਾ ਸਮਾਂ ਨਾ ਲੈਂਦਾ ਹੋਇਆ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ, ਮੇਰੇ ਕੋਲ ਕੋਈ ਸ਼ਬਦ ਨਹੀਂ ਗਾ, ਕਿਉਂਕਿ ਜਿੰਨੀ ਵਾਰੀ ਵੀ ਹੁਣ ਇਕੱਠ ਕਰਨਾ ਬਹੁਤਾ ਕੋਈ ਔਖਾ ਨਹੀਂ ਲੱਗਦਾ, ਕਿਉਂਕਿ ਜਿੰਨੀ ਵਾਰੀ ਵੀ ਕਿਸੇ ਨੂੰ ਆਪਾਂ ਇੱਕ ਵਾਰੀ ਬੇਨਤੀ ਕਰੀ ਆ ਕਦੀ।
ਔਰ ਨਾ ਅਸੀਂ ਵੀ ਨਹੀਂ ਕਦੀ ਕਿਸੇ ਨੂੰ ਕੀਤੀ ਜਿਹੜੇ ਸਾਡੇ ਕੋਲ ਘਰ ਕਦੀ ਆਇਆ। ਔਰ ਤੁਸੀਂ ਵੀ ਉਸ ਚੀਜ਼ ਦਾ ਮਾਣ ਸਤਿਕਾਰ ਹਮੇਸ਼ਾ ਸਾਡਾ ਰੱਖਦੇ ਰਹੋ। ਔਰ ਜਦੋਂ ਵੀ ਤੁਹਾਨੂੰ ਕਦੀ ਆਪਾਂ ਆਵਾਜ਼ ਮਾਰੀ ਹੈ, ਤੁਸੀਂ ਇਦਾਂ ਹੀ ਖਿੜੇ ਮੱਥੇ ਆਉਂਦੇ ਹੋ। ਔਰ ਤੁਹਾਡਾ ਦਿਲ ਦੀਆਂ ਗਹਿਰਾਈਆਂ 'ਚ ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਪਰਿਵਾਰ ਵੱਲੋਂ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਜਾਣੇ ਅੱਜ ਖੁਸ਼ੀ ਦੇ ਮੌਕੇ ਦੇ ਉੱਤੇ ਇੱਥੇ ਆਏ ਹੋ। ਮੈਨੂੰ ਪੂਰੀ ਉਮੀਦ ਹੈ, ਕਿਉਂਕਿ ਇਹ ਜਿਹੜਾ ਅਦਾਰਾ ਮਾਰਕੀਟ ਕਮੇਟੀ ਬਹੁਤ ਵੱਡਾ ਅਦਾਰਾ ਹੁੰਦਾ ਇਸ ਸਮੇਂ ਦੇ ਵਿੱਚ, ਕਰਜ਼ੇ ਲੈ ਕੇ ਅਦਾਰਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੋਸ਼ਿਸ਼ ਕਰਾਂਗੇ ਕਿ ਆਪਣੇ ਆੜਤੀ ਵੀਰਾਂ ਦੀਆਂ, ਆਪਣੇ ਜਿਮੀ ਯੂਨੀਅਨ ਦੀਆਂ, ਆਪਣੇ ਸ਼ੈਲਰ ਵਾਲੇ ਜਿਹੜੇ ਭਰਾ ਨੇ ਜਾਂ ਹੋਰ ਜਿਹੜੇ ਕਿਸਾਨੀ ਨਾਲ ਜੁੜੇ ਹੋਏ ਸਾਡੇ ਵੀਰ, ਉਹਨਾਂ ਦੀ ਮੁਸ਼ਕਲਾਂ ਹੋਣਗੀਆਂ, ਕੇ ਤੁਹਾਡੇ ਸਹਿਯੋਗ ਦੇ ਨਾਲ ਚੇਅਰਮੈਨ ਸਾਹਿਬ ਇਹ ਹਰ ਕਿਸੇ ਨੂੰ ਵੀ ਕੋਈ ਦੀ ਮੁਸ਼ਕਲ ਆ ਉਹ ਨਹੀਂ ਆਉਣ ਦਿੱਤੀ। ਔਰ ਮੈਂ ਦੁਬਾਰਾ ਆਪਣੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮਾਣਯੋਗ ਮੰਤਰੀ ਸਾਹਿਬ ਜਿੱਥੇ ਜੀ ਆਇਆਂ ਆਖਦਾ, ਉੱਥੇ ਪਿਤਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹ ਵੀ ਇੱਥੇ ਆਏ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਥੀਓ, ਸਭ ਤੋਂ ਪਹਿਲਾਂ ਸਟੇਜ ਤੇ ਵਿਰਾਜਮਾਨ ਸਾਡੇ ਅਤੀ ਸਤਿਕਾਰਯੋਗ ਪੰਜਾਬ ਗਵਰਨਮੈਂਟ ਦੇ ਕੈਬਨਿਟ ਮਿਨਿਸਟਰ ਡਾਕਟਰ ਰਵਜੋਤ ਜੀ, ਜਿਹੜੇ ਕਿ ਸ਼ਾਮ ਚੁਰਾਸੀ ਹਲਕੇ ਦੀ ਐਜ਼ ਏ ਬਤੌਰ ਐਮਐਲਏ ਅਗਵਾਈ ਵੀ ਕਰ ਰਹੇ ਨੇ, ਤੇ ਉਹਨਾਂ ਦੇ ਨਾਲ ਹੀ ਸਾਡੇ ਦਸੂਹਾ ਹਲਕੇ ਦੀ ਅਗਵਾਈ ਕਰ ਰਹੇ ਐਮਐਲਏ ਸਰਦਾਰ Karambir singh ghuman ਜੀ, ਸਾਡੇ ਲੋਕ ਸਭਾ ਦੇ ਇੰਚਾਰਜ ਹਰਮਿੰਦਰ ਸਿੰਘ ਬਖਸ਼ੀ ਜੀ, ਸਾਡੇ ਦਿਹਾਤੀ ਜ਼ਿਲ੍ਹਾ ਪ੍ਰਧਾਨ ਗੁਰਵਿੰਦਰ ਸਿੰਘ ਪਾਬਲਾ ਜੀ ਔਰ ਅਤੀ ਸਤਿਕਾਰਯੋਗ ਪਿਤਾ ਕਰਮਵੀਰ ਘੁੰਮਣ ਜੀ ਦੇ ਉਹਨਾਂ ਦਾ ਵੀ, ਔਰ ਜਿੰਨੀ ਵੀ ਸਮੁੱਚੇ ਸਾਡੇ ਬਲਾਕ ਪ੍ਰਧਾਨ, ਸਾਡੇ ਐਮਸੀ ਸਹਿਬਾਨ, ਸਾਡੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ ਸਹਿਬਾਨ ਤੇ ਬੜੇ ਹੀ ਸਤਿਕਾਰਯੋਗ ਤੁਸੀਂ ਸਾਰੇ ਸਾਥੀ, ਜਿੱਥੇ ਤੁਹਾਨੂੰ ਸਾਰਿਆਂ ਨੂੰ ਮੈਂ ਅੱਜ ਇਸ ਸ਼ੁਭ ਦਿਨ ਤੇ ਵਧਾਈ ਦਿੰਦੀ ਹਾਂ ਔਰ ਨਾਲ ਹੀ ਆਸ ਕਰਦੀ ਹਾਂ ਕਿ ਦਸੂਹਾ ਹਲਕੇ ਦੀ ਅਗਰ ਗੱਲ ਕਰਾਂ ਤੇ ਮੈਂ ਉੱਥੇ ਬੈਠੀ ਤੁਹਾਨੂੰ ਸਾਰਿਆਂ ਨੂੰ ਦੇਖ ਰਹੀ ਸੀ ਤੇ ਮੈਨੂੰ ਲੱਗ ਰਿਹਾ ਸੀਗਾ ਇਲੈਕਸ਼ਨ ਤੋਂ ਪਹਿਲਾਂ, ਕਿਉਂਕਿ ਇਹ ਉਹ ਸਾਰੀ ਟੀਮ ਆ ਜਿਹੜੀ ਅਸੀਂ ਇਲੈਕਸ਼ਨ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਮੀਟਿੰਗਾਂ ਕਰਦੇ ਸੀਗੇ। ਉਸ ਵਕਤ ਸਾਡੀ ਲੜਾਈ ਬੜੀ ਵੱਡੀ ਸੀ ਔਰ ਅਸੀਂ ਸਾਰਿਆਂ ਨੇ ਰਲ ਕੇ ਉਸ ਲੜਾਈ ਨੂੰ ਜਿੱਤਿਆ। ਅੱਜ ਕੇ ਪੀ ਸਿੰਘ ਸੰਧੂ ਬਤੌਰ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲ ਰਹੇ ਆ, ਜਿੱਥੇ ਮੈਂ ਉਹਨਾਂ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਮੁਬਾਰਕਬਾਦ ਦਿੰਨੀ ਆ, ਨਾਲ ਤੁਹਾਡੇ ਸਾਰਿਆਂ ਤੋਂ ਇਹ ਆਸ ਕਰਦੀ ਆ, ਕਿਉਂਕਿ ਕੋਈ ਵੀ ਪਾਰਟੀ, ਉਹ ਕੀ ਪਾਰਟੀ ਕੀ ਹੁੰਦੀ, ਪਾਰਟੀ ਇੱਕ ਸਮੂਹ ਹੁੰਦਾ ਹੈ।
ਇੱਕ ਐਸਾ ਸਮੂਹ ਜਿਹੜਾ ਇੱਕ ਸੋਚ ਨੂੰ ਲੈ ਕੇ ਚੱਲਦਾ ਹੈ। ਅਗਰ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ ਤੇ ਉਹ ਇੱਕ ਐਸਾ ਸਮੂਹ ਸੀਗਾ ਜਿਹੜਾ ਡਿਵੈਲਪਮੈਂਟ ਦੇ ਮੁੱਦੇ ਤੇ ਪੰਜਾਬ 'ਚ ਸਰਕਾਰ ਲੈ ਕੇ ਆਇਆ ਸੀਗਾ। ਸਾਥੀਓ, ਅਸੀਂ ਇਲੈਕਸ਼ਨ ਤੋਂ ਪਹਿਲਾਂ ਤੇ ਹੁਣ ਤੱਕ ਇੱਕ ਦੂਸਰੇ ਦੇ ਨਾਲ, ਇਸ ਸਪੈਸੀਫਿਕ ਅਗਰ ਮੈਂ ਪੂਰੇ ਜ਼ਿਲ੍ਹੇ ਦੀ ਗੱਲ ਕਰੂੰਗੀ ਤੇ ਸਪੈਸ਼ਲੀ ਅਗਰ ਮੈਂ ਦਸੂਹੇ ਹਲਕੇ ਦੀ ਗੱਲ ਕਰੂੰਗੀ, ਤੇ ਮੈਨੂੰ ਲੱਗਦਾ ਕਿ ਅਸੀਂ ਸਾਰੇ ਐਜ਼ ਏ ਸਮੂਹ ਇੱਕ ਦੂਜੇ ਨਾਲ ਬੜੇ ਸੁਚੱਜੇ ਢੰਗ ਦੇ ਨਾਲ ਜੁੜੇ ਰਹੇ। ਅਸੀਂ ਹਮੇਸ਼ਾ ਇੱਕ ਦੂਸਰੇ ਦੇ ਦੁੱਖ ਸੁੱਖ 'ਚ ਸਾਥ ਦਿੱਤਾ। ਅਸੀਂ ਹਾਰਾਂ ਵੀ ਜਿੱਥੇ ਸੈਲੀਬ੍ਰੇਟ ਕੀਤੀਆਂ, ਉਤਾਰ ਚੜ੍ਹਾਅ ਵੀ ਸੈਲੀਬ੍ਰੇਟ ਕੀਤਾ ਤੇ ਅੱਜ ਬੜੇ ਮਾਣ ਦੇ ਨਾਲ ਅਸੀਂ ਖੁਸ਼ੀ ਵੀ ਜਿਹੜੀ ਆ ਉਹ ਸਾਰੇ ਇਕੱਠੇ ਸੈਲੀਬ੍ਰੇਟ ਕਰ ਰਹੇ ਹਾਂ। ਔਰ ਮੈਂ ਇਹੀ ਆਸ ਕਰਦੀ ਹਾਂ ਕਿ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਸੇ ਤਰ੍ਹਾਂ ਅੱਗੇ ਪੰਜਾਬ ਦੀ ਡਿਵੈਲਪਮੈਂਟ ਲਈ, ਆਪਣੇ ਸੂਬੇ ਦੀ ਔਰ ਆਪਣੇ ਹਲਕੇ ਦੀ ਡਿਵੈਲਪਮੈਂਟ ਵਾਸਤੇ ਇਕਜੁੱਟ ਹੋ ਕੇ ਇਸੇ ਤਰ੍ਹਾਂ ਇੱਕ ਦੂਜੇ ਦਾ ਸਾਥ ਦੇਵਾਂਗੇ। ਸੋ ਜਿੱਥੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਔਰ ਨਾਲ ਹੀ ਆਸ ਕਰਦੀ ਹਾਂ ਕਿ ਜਿਸ ਤਰ੍ਹਾਂ Karambir singh ghuman ਜੀ ਬਤੌਰ ਬਤੌਰ ਐਮਐਲਏ ਆਪਣਾ ਹਰ ਹਲਕੇ ਨੂੰ ਪਰਿਵਾਰ ਦੀ ਤਰ੍ਹਾਂ ਮੈਨੇਜ ਕਰ ਰਹੇ ਨੇ, ਸੋ ਕੇ.ਪੀ ਸੰਧੂ ਜੀ ਵੀ, ਕਿਉਂਕਿ ਕਿਸਾਨੀ ਨਾਲ ਜੁੜੀ ਹੋਈ ਹੈ ਚੇਅਰਮੈਨੀ ਹੁੰਦੀ ਆ, ਸੋ ਕਿਸਾਨਾਂ ਦੇ ਆਪਣੇ ਮਸਲੇ ਨੇ, ਬਹੁਤ ਸਾਰੀਆਂ ਚੀਜ਼ਾਂ ਉਹ ਸਰਕਾਰ ਤੱਕ ਪਹੁੰਚਾਉਣੀਆਂ ਹੁੰਦੀਆਂ ਨੇ, ਬਹੁਤ ਸਾਰੀਆਂ ਸਰਕਾਰ ਦੀਆਂ ਜਿਹੜੇ ਵੀ ਡਿਵੈਲਪਮੈਂਟ ਦੀਆਂ ਪਾਲਿਸੀਜ਼ ਨੇ ਉਹਨਾਂ ਨੂੰ ਇੰਪਲੀਮੈਂਟ ਕਰਨਾ ਹੁੰਦਾ ਚੇਅਰਮੈਨਸ ਨੇ। ਸੋ ਇੱਕ ਚੇਅਰਮੈਨ ਇੱਕ ਕੜੀ ਦਾ ਕੰਮ ਕਰਦਾ ਹੈ ਲੋਕਾਂ 'ਚ, ਕਿਸਾਨੀ ਔਰ ਸਰਕਾਰ ਦੇ ਵਿੱਚ, ਔਰ ਮੈਂ ਆਸ ਕਰਦੀ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨੂੰ ਬਾਖੂਬੀ ਨਿਭਾਉਣਗੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਸੋ ਜ਼ਿਆਦਾ ਨਾ ਕਹਿੰਦੀ ਹੋਈ ਇਹੀ ਕਹੂੰਗੀ ਕਿ ਆਓ ਸਾਰੇ ਰਲ ਕੇ ਆਪਣੇ ਸੂਬੇ ਔਰ ਆਪਣੇ ਕਸਬੇ ਦੀ ਡਿਵੈਲਪਮੈਂਟ ਲਈ ਇਕਜੁੱਟ ਹੋ ਕੇ ਦਿਨ ਰਾਤ ਕੰਮ ਕਰੀਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਵਿੱਚ ਗੜਦੀਵਾਲ ਤੋਂ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਜਿਹੜੇ ਸਾਡੇ ਪ੍ਰਧਾਨ, ਜਿਹੜੇ ਬੜੇ ਪਿਛਲੇ ਲੰਬੇ ਸਮੇਂ ਤੋਂ ਬੜੀਆਂ ਵੱਡੀਆਂ ਸੇਵਾਵਾਂ ਦੇ ਰਹੇ ਆ, ਮੇਰੇ ਵੱਡੇ ਵੀਰ ਮਨਜੋਤ ਤਲਵੰਡੀ ਸਾਡੇ ਵਿੱਚ ਪਹੁੰਚੇ ਆ। ਉਹਨਾਂ ਦਾ ਇੱਥੇ ਆਉਣ ਤੇ ਨਿੱਘਾ ਜੀ ਨਿੱਘਾ ਸਵਾਗਤ। ਸਾਡੇ ਇਹ ਵੀਰ ਪਿਛਲੇ ਲੰਬੇ ਸਮੇਂ ਤੋਂ ਜਿਹੜੇ ਬੇਸਹਾਰਾ ਲੋਕ ਆ ਉਹਨਾਂ ਨੂੰ ਸਾਂਭ ਰਹੇ ਆ, ਸਾਡੇ ਵਿੱਚ ਪਹੁੰਚੇ ਆ ਸਾਡਾ ਵੀਰ ਮਨਜੋਤ ਤਲਵੰਡੀ, ਉਹਨਾਂ ਨੂੰ ਇੱਥੇ ਆਉਂਦੇ ਜੀ ਆਇਆਂ ਨੂੰ। ਇੱਧਰ ਆ।
ਸਭ ਤੋਂ ਪਹਿਲਾਂ ਆਈ ਹੋਈ ਸਾਰੀ ਸੰਗਤ ਦਾ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਚ ਤੇ ਵਿਰਾਜਮਾਨ ਸਾਡੇ ਬੜੇ ਹੀ ਸਤਿਕਾਰਿਤ ਸਾਡੇ mla ਸਾਹਿਬਾਨ ਜੀ ਦੇ ਫਾਦਰ ਸਾਹਿਬ ਸਰਦਾਰ ਜਗਮੋਹਨ ਸਿੰਘ ਜੀ ਘੁੰਮਣ ਸਾਹਿਬ ਤੇ ਨਾਲ ਸਾਡੀ ਹੁਸ਼ਿਆਰਪੁਰ ਦੀ ਸਮੁੱਚੀ ਲੀਡਰਸ਼ਿਪ, ਬਖਸ਼ੀ ਜੀ, ਬਾਬਲਾ ਜੀ, ਮੈਡਮ ਕਰਮਜੀਤ ਜੀ, ਸਾਡੇ ਸਾਡੇ ਮਨਜੋਤ ਭਾਜੀ ਤੇ ਮੇਰੇ ਸਾਹਮਣੇ ਬੈਠੀ ਗੁਰੂ ਪਿਆਰੀ ਗੁਰੂ ਰੂਪੀ ਸੰਗਤ, ਜਿਹਦੇ ਵਿੱਚ ਇੱਥੋਂ ਦੇ ਦਸੂਹਾ ਹਲਕੇ ਤੋਂ ਬਲਾਕ ਪ੍ਰਧਾਨ ਸਾਡੇ ਸਾਡੇ ਵਰਕਰ ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ ਤੇ ਮੰਡੀ ਦੇ ਅਦਾਰਿਆਂ ਦਾ ਰਿਲੇਟਡ ਸਾਡੇ ਆੜ੍ਹਤੀਆਂ ਦੀ ਟੀਮ, ਉਹਨਾਂ ਦੇ ਪ੍ਰਧਾਨ, ਸਾਡੇ ਸ਼ੈਲਰਾਂ ਦੀ ਟੀਮ, ਉਹਨਾਂ ਦੀ ਕਮੇਟੀ, ਉਹਨਾਂ ਦੇ ਪ੍ਰਧਾਨ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਇਸ, ਮੈਂ ਕਹੂੰਗਾ, ਖੁਸ਼ੀ ਵਾਲਾ ਦਿਨ ਹੈਗਾ, ਭਾਗਾਂ ਵਾਲਾ ਸਮਾਂ ਹੈਗਾ, ਮੁਬਾਰਕ ਪਲ, ਮੁਬਾਰਕ ਸਮਾਂ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਮੁਬਾਰਕਬਾਦ। ਅੱਜ ਦਾ ਜੋ ਪ੍ਰੋਗਰਾਮ ਉਲੀਕਿਆ ਗਿਆ, ਸਾਡੇ ਛੋਟੇ ਵੀਰ ਕੰਵਲਪ੍ਰੀਤ ਸਿੰਘ ਸੰਧੂ ਜੀ ਨੂੰ ਜੋ ਕਿ ਪਾਰਟੀ ਵੱਲੋਂ ਚੇਅਰਮੈਨੀ ਦਾ ਅਹੁਦਾ ਨਿਵਾਜਿਆ ਗਿਆ, ਅਸੀਂ ਸਾਰੇ ਉਹਨਾਂ ਦੀ ਤਾਜਪੋਸ਼ੀ ਲਈ ਇਕੱਠੇ ਹੋਏ ਆ ਤੇ ਮੈਂ ਧੰਨਵਾਦ ਕਰਦਾ ਸਾਡੇ ਸੈਂਟਰ ਲੀਡਰਸ਼ਿਪ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਾਡੀ ਸਟੇਟ ਲੀਡਰਸ਼ਿਪ ਜੀ ਦਾ, ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਸਾਡੇ ਪ੍ਰਧਾਨ ਅਮਨ ਅਰੋੜਾ ਕਲਸੀ ਸਾਹਿਬ ਦਾ, ਜਿਨ੍ਹਾਂ ਨੇ ਇਹ ਕਰ ਦਿਖਾਇਆ, ਇਹ ਸਾਨੂੰ ਸਬੂਤ ਦਿੱਤਾ, ਜੇ ਆਮ ਵਰਕਰਾਂ ਦੀ ਬੁੱਕਤ ਪੈਂਦੀ ਆ, ਕਦਰ ਹੁੰਦਾ, ਮਾਣ ਹੁੰਦਾ, ਉਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ 'ਚ ਹੁੰਦਾ ਹੈ। ਤਕਰੀਬਨ ਅਜੇ ਬਾਰਾਂ ਸਾਲ ਹੀ ਹੋਏ ਸਾਡੀ ਪਾਰਟੀ ਨੂੰ ਬਣੀ ਹੋਈ ਨੂੰ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਕੌਮੀ ਕਨਵੀਨਰ ਤੋਂ ਲੈ ਕੇ ਜੇ ਸਾਡੇ ਲੈਵਲ ਤੇ ਅਸੀਂ ਆ ਜਾਈਏ, ਸਾਡੇ ਪਿੰਡ ਪ੍ਰਧਾਨ ਤੱਕ ਕਿਸੇ ਦਾ ਵੀ ਕੋਈ ਰਾਜਨੀਤਿਕ ਪਿਛੋਕੜ ਨਹੀਂ ਸੀਗਾ। ਇਸ।